ਹਾਏ ਲੋਕਾਂ ਸਾਹਮਣੇ ਅੱਖ ਭਰ ਲੈ ਬੀਬਾ, ਤਾਨੇ ਮਿਹਣੇ ਜਰ ਲੈ ਬੀਬਾ। ਹਾਏ ਲੋਕਾਂ ਸਾਹਮਣੇ ਅੱਖ ਭਰ ਲੈ ਬੀਬਾ, ਤਾਨੇ ਮਿਹਣੇ ਜਰ ਲੈ ਬੀਬਾ। ਇੰਨੇ ਤੇਰੇ ਕੋਲੇ ਚਰਿੱਤਰ ਨੇ, ਕੋਈ ਚਰਿੱਤਰ ਕਰ ਲੈ ਬੀਬਾ। ਹੈ ਜਦ ਤੂੰ ਆਪਣਾ ਦਰਦ ਸੁਣਾਣਾ, ਜੱਜ ਨੇ ਵੀ ਆ ਧੋਖਾ ਖਾ ਜਾਣਾ। ਮੋਟੇ ਮੋਟੇ ਅੱਥਰੂ ਸਿੱਟ ਕੇ ਗੋਡਿਆਂ ਤੇ ਸਿਰ ਧਰ ਲੈ ਬੀਬਾ। ਹਾਏ ਇੰਨੇ ਤੇਰੇ ਕੋਲੇ ਚਰਿੱਤਰ ਨੇ, ਕੋਈ ਚਰਿੱਤਰ ਕਰ ਲੈ ਬੀਬਾ। ਨਾਲ ਤੇਰੇ ਹਮਦਰਦੀ ਹੋ ਜੂ, ਹਰ ਇੱਕ ਬੰਦਾ ਤੇਰਾ ਦਰਦੀ ਹੋ ਜੂ। ਨਾਲ ਤੇਰੇ ਹਮਦਰਦੀ ਹੋ ਜੂ, ਹਰ ਇੱਕ ਬੰਦਾ ਤੇਰਾ ਦਰਦੀ ਹੋ ਜੂ। ਹੈ ਜ਼ੁਲਮ ਕੀਤਾ ਜੀ ਮੇਰੇ ਉੱਤੇ, ਕਹਿ ਕੋਈ ਬੰਦਾ ਫੜ ਲਾ ਬੀਬਾ। ਇੰਨੇ ਤੇਰੇ ਕੋਲੇ ਚਰਿੱਤਰ ਨੇ, ਕੋਈ ਚਰਿੱਤਰ ਕਰ ਲੈ ਬੀਬਾ। ਚਤਰ ਚਲਾਕੀ ਚੱਲ ਜਾਂਦੀ ਐ, ਮਾੜੀ ਮੋਟੀ ਗੱਲ ਵੀ ਠੱਲ ਜਾਂਦੀ ਐ। ਹੈ ਚਤਰ ਚਲਾਕੀ ਚੱਲ ਜਾਂਦੀ ਐ, ਮਾੜੀ ਮੋਟੀ ਗੱਲ ਵੀ ਠੱਲ ਜਾਂਦੀ ਐ। ਹਰਮਨ ਕਈ ਵਾਰੀ ਬਚਿਆ, ਮਾਰ ਮੂਰ ਕੇ ਤਰਲਾ ਬੀਬਾ। ਇੰਨੇ ਤੇਰੇ ਕੋਲੇ ਚਰਿੱਤਰ ਨੇ, ਕੋਈ ਚਰਿੱਤਰ ਕਰ ਲੈ ਬੀਬਾ। ਹਾਏ ਇੰਨੇ ਤੇਰੇ ਕੋਲੇ ਚਰਿੱਤਰ ਨੇ, ਕੋਈ ਚਰਿੱਤਰ ਕਰ ਲੈ ਬੀਬਾ।